ਦੇ ਮੁਲਾਜ਼ਮਾਂ ਵੱਲੋਂ ਹਟਾ ਰੱਖੀ ਗਈ ਸੀ ਕੀ ਕਿ ਨਜ਼ਰ ਆ ਸਭ ਤੋਂ ਪਹਿਲਾਂ ਤੇ ਅੱਜ ਮੈਂ ਪਟਿਆਲਾ ਆਇਆ ਹਾਂ ਕੱਲ ਆਪਣਾ 79ਵਾਂ ਪਜਾਦੀ ਦੇਵ ਸਾਹਿਬ ਤੋਂਨੂ ਸਾਰਿਆਂ ਨੂੰ ਤੁਹਾਡੇ ਚੈਨਲਾਂ ਦੇ ਮਾਧਿਅਮ ਦੁਆਰਾ ਸਾਰੇ ਜਾਬਵਾਸੀਆਂ ਨੂੰ ਭਾਰਤ ਵਾਸਤੇ ਇੰਗਰੇਜ ਦੇਸ਼ ਤੇ ਜਿੱਥੇ ਸੀ ਜਿੰਨੇ ਵੀ ਸਾਡੇ ਭੈਣ ਭਰਾ ਦੇ ਸਾਰਿਆਂ ਨੂੰ ਜਾਬਦੀ ਦੇਵਸਤੀਆਂ ਬਹੁਤ ਬਹੁਤ ਮੁਬਾਰਕਾਂ ਸਟ੍ਰਾਈਕ ਦੀ ਤੁਸੀਂ ਗੱਲ ਕੀਤੀ ਕਿ ਪਿਛਲੇ 3-4 ਦਿਨ ਤੋਂ ਸਾਡੇ ਕੁਝ ਬਿਜਲੀ ਵਿਭਾਗ ਦੀਆਂ ਯੂਨੀਅਨਸ ਐਸੋਸੀਏਸ਼ਨਸ ਕੋਜ ਮੰਗਾਂ ਨੂੰ ਲੈ ਕੇ ਸਟ੍ਰਾਈਕ ਤੇ ਸੀਗੀਆਂ ਅਸੀਂ ਮੀਟਿੰਗ ਵੀ ਕੀਤੀ ਸੀਗੀ 10 ਤਰੀਕ ਨੂੰ ਮੈਂ ਉਸ ਮੀਟਿੰਗ 'ਚ ਹਾਜ਼ਰ ਸੀਗਾ ਸਾਡੇ ਮਾਨਯੋਗ ਵਿੱਤ ਮੰਤਰੀ ਸਰਦਾਰ ਪ੍ਰਤਾਪ ਸਿੰਘ ਚਿਮਾ ਸਾਹਿਬਾ ਜੀ ਸੀ ਸਾਡੀ ਕਾਫੀ ਡਿਸਕਸ਼ਨ ਹੋਈ ਕਾਫੀ ਮੰਗਾ ਤੇ ਵਿਚਾਰ ਵਟਾਂਦਰਾ ਹੋਇਆ ਪਰ ਕਾਫੀ ਸਹਿਮਤੀ ਜੜੀ ਆ ਬਣ ਗਈ ਸੀਗੀ ਪਰ ਕੁਝ ਕੁ ਚੀਜ਼ਾਂ ਨੂੰ ਲੈ ਕੇ ਉਹ ਜਿਹੜਾ ਉਹ ਸਿਰੇ ਨਹੀਂ ਚੜੀ ਫਿਰ ਅਸੀਂ ਮੀਟਿੰਗਾਂ ਤਾਂ ਲੋਰ ਜਿਹੜਾ ਸੀਗਾ ਉਹ ਜਾਰੀ ਰੱਖਿਆ ਪਰ ਅੱਜ ਮੈਨੂੰ ਬੜੀ ਖੁਸ਼ੀ ਆ ਕਿ ਸਾਡੇ ਜੁਆਇੰਟ ਫੋਰਮ ਦੇ ਜਿਹੜੇ ਵੀ ਮੁਲਾਦਮ ਜੱਤੇ ਬੰਦੀਆਂ ਸੀਗੀਆਂ ਉਹਨਾਂ ਨੇ ਸਹਿਮਤੀ ਪ੍ਰਗਟ ਕਰ ਦਿੱਤੀ ਹਰ ਅਧਿਕਾਰਤ ਜਿਹੜੀ ਆ ਉਹ ਖਤਮ ਹੋ ਗਈ ਆ ਕਿਉਂਕਿ ਸਾਡਾ ਜਿਹੜਾ ਵਿਭਾਗ ਆ ਬਿਜਲੀ ਵਿਭਾਗ ਬਣਾ ਐਮ ਵਿਭਾਗ ਆ ਹਰ ਘਰ ਦੇ ਵਿੱਚ ਬਿਜਲੀ ਦੀ ਜ਼ਰੂਰਤ ਹਰ ਜਗ੍ਹਾ ਤੇ ਬਿਜਲੀ ਦੀ ਜ਼ਰੂਰਤ ਸੋ ਸਾਡੀ ਸਹਿਮਤੀ ਬਣੀ ਆ ਕੁਝ ਮੰਗਾਂ ਦੇ ਉੱਤੇ ਪਰ ਉਹ ਅਸੀਂ ਜਲਦ ਜੜੀਆਂ ਨੇ ਬੀਓਡੀ ਦੇ ਵਿੱਚ ਲਾ ਕੇ ਜਾਂ ਕੋਈ ਸਰਕਾਰ ਲੈਵਲ ਤੇ ਨੇ ਉਹ ਜਾਂ ਕੋਈ ਕੈਬਨਿਟ ਲੈਵਲ ਤੇ ਨੇ ਉਹ ਅਸੀਂ ਉਹਨਾਂ ਨੂੰ ਸਾਰੇ ਡਟਾ ਪਰ ਉਹਨਾਂ ਨੇ ਸਾਡੀ ਬੇਨਤੀ ਨੂੰ ਸਹਕਾਰ ਕਰਦਿਆਂ ਅੱਜ ਕੰਮ ਤੇ ਲੋਟ ਆਏ ਨੇ ਤਰਕਾਏ ਨਹੀਂ ਪਰ ਮੈਂ ਸਮੂਹ ਜਥੇਬੰਦੀਆਂ ਦਾ ਧੰਨਵਾਦ ਵੀ ਕਰਦਾ ਹਾਂ ਕਿ ਉਹਨਾਂ ਨੇ ਪਬਲਿਕ ਹਿੱਤ ਨੂੰ ਮੁੱਖ ਦੇ ਵਿੱਚ ਰੱਖਦਿਆਂ ਹੋਇਆ ਕਿਉਂਕਿ ਇਹ ਜਿਹੜਾ ਸੀਜ਼ਨ ਆ ਸਾਡਾ ਪੀਕ ਸੀਜ਼ਨ ਚੱਲ ਰਿਹਾ 30 ਸਤੰਬਰ ਤੱਕ ਬਿਜਲੀ ਵਿਭਾਗ ਵਾਸਤੇ ਬੜਾ ਕ੍ਰੂਸ਼ੀਅਲ ਸਮਾਂ ਹੁੰਦਾ ਹੈ ਪੀਕ ਸੀਜ਼ਨ ਹੁੰਦਾ ਹੈ ਸਾਡਾ ਸੋ ਉਹਨਾਂ ਨੇ ਦਾ ਵਿਵੰਤੀ ਨੂੰ ਸਵਿਕਾਰ ਕੀਤਾ ਔਰ ਜਥੇਬੰਦੀਆਂ ਅੱਜ ਕੰਮ ਤੇ ਜੜੀਆਂ ਨੇ ਉਹ ਕਰ ਪਈਆਂ ਸਰ ਕੋਈ ਸਮਾਂ ਨਿਰਧਾਰਤ ਹੋਇਆ ਕੋਈ ਵੀ ਇਸ ਐਨੇ ਸਮੇਂ ਤੱਕ ਮੰਗਾ ਮੰਨ ਲਈ ਜਾਣਗੇ